ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ ਜੀ? ਬਾਈ ਕੁਲਵਿੰਦਰ ਪਿੰਡ ਫਰੀਦਕੋਟ ਕੋਟਲੀ ਤੋਂ ਬਾਈ ਨੇ ਆਪਣੇ ਕੋਲੋਂ ਫੋਨ ਤੇ ਆਰਡਰ ਤੇ ਕਰਾਹਾ ਬੁੱਕ ਕੀਤਾ ਜੀ। ਕਰਾਹੇ ਦੇ ਸਾਈਜ਼ ਦੀ ਗੱਲ ਕਰੀਏ, ਅੱਠ ਫੁੱਟ ਤੇ ਛੱਬੀ ਇੰਚੀ ਕਰਾਹੇ ਦਾ ਸਾਈਜ਼ ਆ, ਸਟੈਂਡਰਡ ਸਾਈਜ਼ ਕਰਾਹਾ ਹੈਗਾ ਇਹ। ਤੇ ਜੇ ਵਜਨ ਦੀ ਗੱਲ ਕਰੀਏ ਆਪਾਂ, ਵਜਨ ਇਹਦੇ ਵਿੱਚ ਮਿਨੀਮਮ ਇੱਕ ਕੁਆਂਟਲ ਤੇ ਪੈਂਹਠ ਸੱਤਰ ਕਿਲੋ ਇਹਦਾ ਕਰਾਹੇ ਦਾ ਵਜਨ ਹੈਗਾ। ਬਾਕੀ ਬਾਈ ਨੇ ਬਾਈ ਨੂੰ ਆਪਾਂ ਹੋਮ ਡਿਲੀਵਰੀ ਕੀਤੀ ਹੈ ਕਰਾਹੇ ਦੀ। ਸੋ ਬਾਈ ਨੇ ਆਪਣਾ ਵੀਡੀਓਜ਼ ਵਗੈਰਾ ਦੇਖੀਆਂ ਸੀਗੀਆਂ ਤਾਂ ਬਾਈ ਨੂੰ ਇਹ ਵਾਲਾ ਮਾਡਲ ਪਸੰਦ ਆਇਆ। ਸੋ ਬਾਈ ਕੋਲੇ ਨਿਊ ਹੋਲੈਂਡ ਛੱਤੀ ਤੀਹ ਟਰੈਕਟਰ ਆਗਾ, ਉਹਦੇ ਅਕੋਰਡਿੰਗ ਹੀ ਇਹ ਕਰਾਹਾ ਆਪਣੇ ਕੋਲੇ ਅਵੇਲੇਬਲ ਬਣਿਆ ਹੋਇਆ ਪਿਆ ਸੀਗਾ। ਸੋ ਬਾਈ ਜੀ, ਜੇ ਤੁਸੀਂ ਵੀ ਐਦਾਂ ਦਾ ਕਰਾਹਾ ਕੋਈ ਆਪਣੇ ਤੋਂ ਬਣਾਉਣਾ ਚਾਹੁੰਦੇ ਹੋ, ਕਿਸੇ ਵੀ ਸਾਈਜ਼ ਦਾ, ਕਿੰਨੇ ਵੀ ਵਜਨ ਦਾ, ਤਾਂ ਵਿਜ਼ਿਟ ਕਰਨਾ ਨਾ ਭੁੱਲਣਾ ਜੀ ਮਿਸਤਰੀ Labh Singh, Talwandi Sabo ਰੋਡ, ਕੋਟਸ਼ਮੀਰ, ਦੁਕਾਨ ਨੰਬਰ ਤਿੰਨ ਉੱਤੇ ਜੀ। ਬਾਕੀ ਆਪਣਾ ਸਕਰੀਨ ਤੇ ਚੱਲਦਾ ਨੰਬਰ ਆ ਬਾਈ ਜੀ, ਕਰਾਹੇ ਦੇ ਰਿਗਾਰਡਿੰਗ ਕੋਈ ਜਾਣਕਾਰੀ ਚਾਹੁੰਦੇ ਹੋ ਜਾਂ ਕਰਾਹਾ ਬੁੱਕ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਫੋਨ ਕਾਲ ਕਰ ਸਕਦੇ ਹੋ ਤੁਸੀਂ। ਬਾਕੀ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਦੇ ਉੱਤੇ ਆਪਾਂ ਕਰਾਹੇ ਬਾਰੇ ਹਰ ਰੋਜ਼ ਅਪਡੇਟਾਂ ਦਿੰਦੇ ਰਹਿੰਦੇ ਆ। ਸੋ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਸੋ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ, ਤਾਂ ਜੋ ਘਰ ਬੈਠੇ ਕਿਸੇ ਭਰਾ ਦਾ ਫਾਇਦਾ ਹੋ ਜਾਂਦਾ, ਆਪਣਾ ਕੰਟੈਕਟ ਨੰਬਰ ਨੰਬਰ ਵਗੈਰਾ ਸੌਖਾ ਪਹੁੰਚ ਜਾਂਦਾ। ਸਤਿ ਸ਼੍ਰੀ ਅਕਾਲ।